ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਅੱਜ ਮੰਥਨ ਵਾਲੀ ਮੀਟਿੰਗ ਹੋਣੀ ਸੀ, ਬੜਿਆਂ ਦੀਆਂ ਨਜ਼ਰਾਂ ਸੀ। ਮੀਟਿੰਗ ਜਿੰਨਾ ਸਮਾਂ ਲੱਗ ਗਿਆ ਇੱਥੋਂ ਪੰਜਾਬ ਵਾਲਿਆਂ ਨੂੰ ਦਿੱਲੀ ਪਹੁੰਚਣ ਤੇ, ਉਦੋਂ ਕਿਤੇ ਘੱਟ ਸਮੇਂ ਦੇ ਵਿੱਚ ਉਹ ਮੀਟਿੰਗ ਨਿਬੜ ਵੀ ਜਾਂਦੀ ਹੈ। ਔਰ ਉਹ ਮੀਟਿੰਗ ਨਿਬੜਨ ਦੇ ਵਿੱਚ ਕੀ ਕੀ ਅੰਦਰ ਕਾਰਵਾਈ ਹੋਈ, ਗਤੀਵਿਧੀ ਹੋਈ, ਔਰ ਨਾਲ ਹੀ ਜੋ ਮੁੱਖ ਮੰਤਰੀ ਨੇ ਬਾਹਰ ਆ ਕੇ ਪ੍ਰੈਸ ਨੂੰ ਸੰਬੋਧਨ ਕੀਤਾ, ਉਹਦੇ ਕੀ ਮਾਇਨੇ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਦੱਸਦੇ ਨੇ ਕਿ 5 ਮਿੰਟ ਦੀ ਮੀਟਿੰਗ ਹੋਈ ਆ, 3 ਮਿੰਟ ਬੋਲੇ ਨੇ ਭਗਵੰਤ ਮਾਨ ਸਾਹਿਬ ਮੀਟਿੰਗ ਦੇ ਵਿੱਚ ਤੇ 2 ਮਿੰਟ ਬੋਲੇ ਨੇ ਕੇਜਰੀਵਾਲ ਸਾਹਿਬ, ਤੇ ਐਮਐਲਏ ਨੂੰ ਉਹਨਾਂ ਨੇ ਫਤਿਹ ਸਾਂਝੀ ਕਰਤੀ। ਫਿਰ 5 ਮਿੰਟ ਪੰਜਾਬ ਦੇ ਕੈਬਨਿਟ ਮੰਤਰੀਆਂ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਇਕੱਲਿਆਂ ਦੇ ਨਾਲ ਮੀਟਿੰਗ ਕੀਤੀ ਤੇ ਰੋਟੀ ਖਵਾਈ ਤੇ ਸਾਰੇ ਐਮਐਲਏ ਆਪਣੇ ਆਪਣੇ ਹਲਕਿਆਂ ਨੂੰ ਆ ਗਏ, ਕਿਉਂਕਿ ਕੱਲ ਭਗਤ ਰਵਿਦਾਸ ਜੀ ਦਾ ਪ੍ਰੋਗਰਾਮ ਆ, ਉਹਨੂੰ ਲੈ ਕੇ ਹਰ ਇੱਕ ਨੇ ਆਪਣੇ ਪ੍ਰੋਗਰਾਮ ਹਲਕਿਆਂ ਦੇ ਵਿੱਚ ਰੱਖੇ ਹੋਣਗੇ ਤੇ ਬਤੌਰ ਚੀਫ ਗੈਸਟ ਉਹਨਾਂ ਨੇ ਅਟੈਂਡ ਕਰਨੇ। ਹੁਣ 5 ਮਿੰਟ ਦੀ ਮੀਟਿੰਗ ਵਾਸਤੇ ਕੇਜਰੀਵਾਲ ਸਾਹਿਬ ਨੇ ਪੰਜਾਬ ਤੋਂ ਸਾਰੇ ਐਮਐਲਏ ਤੇ ਮੰਤਰੀ ਬੁਲਾ ਲਏ। ਉਹਦੀਆਂ ਦੋ ਵਜ੍ਹਾ ਹੋ ਸਕਦੀਆਂ। ਇੱਕ ਤੇ ਕੇਜਰੀਵਾਲ ਨੇ ਇਹ ਚੈੱਕ ਕੀਤਾ ਹੋਊਗਾ ਮੀਟਰ ਕਿ ਮੈਂ ਹਾਰ ਗਿਆ ਖੁਦ, ਇੱਕ ਤੇ ਪਾਰਟੀ ਹਾਰ ਗਈ, ਇੱਕ ਖੁਦ ਵੀ ਹਾਰ ਗਏ, ਮੇਰੇ ਪੰਜਾਬ ਵਾਲੇ ਐਮਐਲਏ ਮੇਰਾ ਕਹਿਣਾ ਮੰਨਦੇ ਕਿ ਨਹੀਂ ਮੰਨਦੇ, ਮੇਰੀ ਇੱਕ ਜ਼ਬਾਨ ਤੇ ਸੱਦੇ ਤੇ ਦਿੱਲੀ ਭੱਜ ਕੇ ਆਉਂਦੇ ਕਿ ਨਹੀਂ ਆਉਂਦੇ। ਤੇ ਇਹ ਪਹਿਲਾਂ ਹੀ ਤਿਆਰ ਸੀ ਨਾ। ਇੱਕ ਤੇ ਉਹਨਾਂ ਨੇ ਉਹ ਚੈੱਕ ਕਰ ਲਿਆ ਕਿ ਹਾਂ, ਪਾਰਟੀ ਤੇ ਹਲੇ ਵੀ ਮੇਰਾ ਕੰਟਰੋਲ ਆ, ਪਾਰਟੀ ਦੇ ਐਮਐਲਏ ਮੇਰੇ ਨਾਲ ਖੜੇ ਨੇ। ਦੂਜਾ ਉਹਨਾਂ ਨੇ ਇਹ ਦੇਖਿਆ ਹੋਊਗਾ ਕਿ ਮੈਂ ਦੱਸਾਂ ਕਿ ਕੋਈ ਘਬਰਾਉਣ ਦੀ ਕੋਈ ਲੋੜ ਨਹੀਂ, ਸਿਆਸਤ ਦੇ ਵਿੱਚ, ਇਲੈਕਸ਼ਨ ਦੇ ਵਿੱਚ ਜਿੱਤ ਹਾਰ ਹੁੰਦੀ ਆ, ਇਸ ਕਰਕੇ ਤੁਸੀਂ ਘਬਰਾਉਣਾ ਨਹੀਂ ਤੇ ਤੁਸੀਂ ਪੰਜਾਬ ਦੇ ਵਿੱਚ ਕੰਮ ਕਰੋ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪੰਜਾਬ ਦੇ ਐਮਐਲਏ ਹੈਗੇ ਨੇ, ਇਕੱਠਿਆਂ ਨੂੰ ਕੀਤਾ, 1 ਬਾਈ 1, 1 ਟੂ 1 ਨਹੀਂ ਕੀਤਾ, ਇਕੱਠਿਆਂ ਨੂੰ ਸੰਬੋਧਨ ਕੀਤਾ 2-2.5 ਮਿੰਟ ਕਿ ਤੁਸੀਂ ਆਪਣੇ ਹਲਕਿਆਂ ਦੇ ਵਿੱਚ ਕੰਮ ਕਰੋ, ਕੋਈ ਮੇਰੇ ਕੋਲ ਸੁਝਾਅ ਲੈਣੇ ਮੇਰੇ ਕੋਲ ਮੰਗੋ, ਜੇ ਤੁਹਾਡੇ ਕੋਈ ਸੁਝਾਅ ਹੈਗੇ ਤੇ ਮੇਰੇ ਨਾਲ ਡਾਇਰੈਕਟ ਗੱਲ ਕਰੋ, ਮੈਂ ਤਿਆਰ ਹਾਂ। ਮਤਲਬ ਉਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਪਾਂ ਦਿੱਲੀ ਹਾਰ ਗਏ, ਪੰਜਾਬ ਨਾ ਹਾਰ ਜਾਓ, ਕਿਉਂਕਿ ਪੰਜਾਬ ਆਮ ਆਦਮੀ ਪਾਰਟੀ ਵਾਸਤੇ ਸੋਨੇ ਦੀ ਖਾਣ ਆ। ਪੰਜਾਬ ਦੇ ਸਿਰ ਤੇ ਹੀ ਇਹਨਾਂ ਨੇ ਦਿੱਲੀ ਲੜੀ, ਪੰਜਾਬ ਦੇ ਸਿਰ ਤੇ ਇਹਨਾਂ ਹਿਮਾਚਲ ਲੜੀ ਸੀ, ਪੰਜਾਬ ਦੇ ਸਿਰ ਤੇ ਇਹਨਾਂ ਉੱਤਰਾਖੰਡ ਲੜੀ ਸੀ, ਪੰਜਾਬ ਦੇ ਸਿਰ ਤੇ ਛੱਤੀਸਗੜ੍ਹ, ਮੱਧ ਪ੍ਰਦੇਸ਼, ਰਾਜਸਥਾਨ ਲੜੀ ਸੀ। ਤੇ ਪੰਜਾਬ ਜੇ ਉਹਨਾਂ ਦੇ ਹੱਥੋਂ ਨਿਕਲ ਗਿਆ, ਇਸ ਕਰਕੇ ਉਹ ਤੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਖਤਮ ਹੋ ਜਾਣਗੇ। ਉਹ ਪਾਰਟੀਆਂ ਪੁਰਾਣੀਆਂ ਸੀ ਜਿਹੜੀਆਂ ਬੀਜੇਪੀ ਤੇ ਕਾਂਗਰਸ ਪਾਰਟੀ, ਸੀਪੀਆਈ, ਸੀਪੀਐਮ, ਜਿਹੜੀਆਂ ਹਜੇ ਵੀ ਚੱਲਦੀਆਂ ਆ ਰਹੀਆਂ ਨੇ। ਇਹ ਤੇ ਨਵੀਂ ਪਾਰਟੀ ਆ, ਪਾਰਟੀਆਂ ਚੱਲਦੀਆਂ ਪੈਸੇ ਨਾਲ, ਤੇ ਇਸ ਟਾਈਮ ਪੈਸਾ ਕਿੱਥੇ ਆ? ਪੰਜਾਬ।
ਕੋਲ, ਤੇ ਪੰਜਾਬ ਨੂੰ ਕਿਸੇ ਵੀ ਹਾਲਤ ਦੇ ਵਿੱਚ ਖੋਣਾ ਨਹੀਂ ਚਾਹੁੰਦੇ ਹੈਗੇ। ਇਸ ਕਰਕੇ ਉਹਨਾਂ ਨੇ ਹੱਲਾਸ਼ੇਰੀ ਦੇ ਕੇ ਵਾਪਸ ਮੋੜ ਦਿੱਤਾ ਹੈਗਾ। ਹਾਲਾਂਕਿ ਸਵੇਰੇ ਜਾਣ ਲੱਗਿਆਂ ਬੜੇ MLAs ਕੋਲ ਸਟੇਟਮੈਂਟਾਂ ਦਵਾਈਆਂ ਗਈਆਂ ਕਿ ਨਾ ਤਾਂ ਅਸੀਂ ਪਾਰਟੀ ਛੱਡਾਂਗੇ, ਨਾ ਸਾਨੂੰ BJP ਵਾਲਾ ਕੋਈ ਖਰੀਦ ਸਕਦਾ, ਨਾ ਸਾਨੂੰ ਕਾਂਗਰਸ ਪਾਰਟੀ ਖਰੀਦ ਸਕਦੀ ਤੇ ਨਾ ਹੀ ਸਾਡਾ CM ਬਦਲਿਆ ਜਾਊਗਾ। ਅੱਜ ਸਵਾਲ ਵੀ ਖੜਾ ਕੀਤਾ ਹੈਗਾ ਮੁੱਖ ਮੰਤਰੀ ਭਗਵੰਤ ਨੂੰ, ਉਹਨੇ ਹਾਸੇ ਦੇ ਨਾਲ ਜਵਾਬ ਜਾਂ ਦੇ ਦਿੱਤਾ ਹੈਗਾ ਵੀ ਉਹਨਾਂ ਦਾ ਕੀ ਹੈ, ਉਹ ਤਾਂ ਪਿਛਲੇ BJP ਵਾਲੇ ਵੀ ਕਈ 3 ਸਾਲਾਂ ਤੋਂ ਬੋਲਦੇ ਨੇ, ਪ੍ਰਤਾਪ ਸਿੰਘ ਬਾਜਵਾ ਸਾਹਿਬ ਵੀ 3 ਸਾਲਾਂ ਤੋਂ ਬੋਲਦੇ ਰਹੇ ਨੇ। ਉਹ ਇਹ ਸਾਰੀਆਂ ਪੋਲੀਟੀਕਲ ਸਟੇਟਮੈਂਟ ਹੈ। ਲੇਕਿਨ aam aadmi party ਨੂੰ ਸਮਝ ਲੱਗ ਗਈ ਕਿ ਜੇ ਸਾਡਾ ਇਹੋ ਹੀ ਹਸ਼ਰ ਆ ਤੇ ਪੰਜਾਬ ਵੀ ਸਾਡੇ ਹੱਥੋਂ ਖੁੱਸ ਸਕਦਾ। ਹੁਣ ਸਵਾਲ ਹੈ ਕਿ ਪੰਜਾਬ ਨੂੰ ਤੁਸੀਂ ਕੰਮ ਕਿਹੜੇ ਵੇਲੇ ਕਰਨ ਦੇ ਰਹੇ ਹੋ? ਨਿੱਕੀ ਨਿੱਕੀ ਗੱਲ ਤੇ ਤੁਸੀਂ ਦਿੱਲੀ ਤਲਬ ਕਰ ਲੈਂਦੇ ਹੋ ਔਰ ਤੁਹਾਡੀ ਇੰਨੀ ਦਖਲਅੰਦਾਜ਼ੀ ਆ। ਜਦ ਇੰਨੀ ਦਖਲਅੰਦਾਜ਼ੀ ਆ ਤੇ ਪੰਜਾਬ ਵਾਲੇ ਤੇ ਦਖਲਅੰਦਾਜ਼ੀ ਨੂੰ ਬਰਦਾਸ਼ਤ ਨਹੀਂ ਕਰਦੇ। ਪੰਜਾਬ ਝੁਕਦਾ ਨਹੀਂ ਗਾ ਤੇ ਪੰਜਾਬ ਦੀ ਮਾਈਂਡ ਦੇ ਵਿੱਚ ਹੈ ਕਿ ਦਿੱਲੀ, ਦਿੱਲੀ ਕੋਈ ਵੀ ਬੈਠਾ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਦਿੱਲੀ ਦੀ ਸਰਕਾਰ ਹੈ, ਪੰਜਾਬ ਦੇ ਲੋਕ ਇਹ ਚੀਜ਼ ਪ੍ਰਵਾਨ ਕਰ ਹੀ ਨਹੀਂ ਸਕਦੇ। ਜੁਗਾ ਜੁਗੰਤਰਾਂ ਤੱਕ, ਆਉਣ ਵਾਲੀ ਪੀੜ੍ਹੀਆਂ ਤੱਕ ਵੀ ਸਾਡੀ ਜਿਹੜੀ ਨਸਲਾਂ ਪੰਜਾਬ ਦੀਆਂ, ਉਹ ਦਿੱਲੀ ਦੇ ਹੁਕਮ ਨਹੀਂ ਮੰਨਦੀਆਂ।
ਤੁਸੀਂ ਦਖਲਅੰਦਾਜ਼ੀ ਦੀ ਗੱਲ ਕੀਤੀ, ਇੱਥੇ ਪੰਜਾਬ 'ਚ ਇੱਕ 2-3 ਦਿਨ ਗੱਲ ਚੱਲੀ ਪਹਿਲਾਂ, ਜਿਹੜਾ ਇੱਕ MOU sign ਹੋਇਆ ਸੀ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਦਾ, ਉਹਨੂੰ ਰੱਦ ਕਰਨ ਦੀ ਮੰਗ ਉੱਠੀ, ਕੋਈ ਸੋਸ਼ਲ ਐਕਟਿਵਿਸਟ ਨੇ, ਹੋਰ ਲੋਕਾਂ ਨੇ ਮੰਗ ਕੀਤੀ। ਪਰ ਅੱਜ harpal singh cheema ਨੇ ਇਸ ਗੱਲ ਦੀ ਵੀ ਪੁਸ਼ਟੀ ਕਰ ਦਿੱਤੀ ਹੈ, ਕਹਿੰਦੇ ਉਹ ਖਤਮ ਨਹੀਂ ਹੋ ਰਿਹਾ, ਉਹ ਲਗਾਤਾਰਤਾ 'ਚ ਰਹਿਣਾ ਸਾਡਾ ਸਮਝੌਤਾ।
ਹੁਣ harpal singh cheema ਹੁਣਾਂ ਨੂੰ ਕੀ ਕਹੀਏ ਇਹ ਟਿੱਪਣੀ ਵੀ ਤੁਸੀਂ ਉਹ ਦਿੱਲੀ ਸਰਕਾਰ BJP ਦੇ ਅਫਸਰਾਂ ਨੂੰ ਫਾਈਲਾਂ ਦਿਖਾਓਗੇ? ਮਤਲਬ ਤੁਹਾਡੀ ਸੂਝ-ਬੂਝ ਦੇਖੋ ਨਾ ਵੀ ਚਮਚਾਗਿਰੀ ਦੀ ਵੀ ਹੱਦ ਹੁੰਦੀ ਯਾਰ। ਇੱਕ ਲਾਇਰ ਹੋ, ਇੱਕ ਤੂੰ ਫਾਈਨਾਂਸ ਮਿਨਿਸਟਰ ਆ ਸਟੇਟ ਦਾ, ਘੱਟੋ ਘੱਟ ਗੱਲ ਤੇ ਚੰਗੀ ਕਰ ਲਓ ਨਾ। MOU ਸਰਕਾਰ ਦੇ ਨਾਲ ਹੀ ਕਿ ਅਰਵਿੰਦ ਕੇਜਰੀਵਾਲ ਨਿੱਜੀ ਤੌਰ ਤੇ ਹੀ ਪੰਜਾਬ ਸਰਕਾਰ ਦਾ? ਹੁਣ ਪੰਜਾਬ ਦੇ ਅਫਸਰਾਂ ਨੇ ਮਰਨਾ ਜਾ ਕੇ ਕਿ ਅਰਵਿੰਦ ਕੇਜਰੀਵਾਲ ਨੂੰ ਫਾਈਲ ਦਿਖਾ ਦੇਣ। ਅੱਗੇ ਸਰਕਾਰ ਸੀ ਨਾ, ਹੁਣ ਦਿੱਲੀ ਸਰਕਾਰ ਤੁਹਾਡੀ ਆ। ਇਹਨਾਂ ਨੂੰ ਪਤਾ ਨਹੀਂ ਹੱਦ ਕਿ ਇੱਕ MOU ਸਰਕਾਰਾਂ ਦੇ ਨਾਲ ਹੁੰਦਾ, ਬੰਦਿਆਂ ਦੇ ਨਾਲ ਨਹੀਂ ਹੁੰਦਾ। ਇਸ ਕਰਕੇ ਪਤਾ ਨਹੀਂ ਉਹ ਬਸ ਚਮਚਾਗਿਰੀ ਹੈ ਕਿ ਹਰ ਕੋਈ ਅਸਲ 'ਚ harpal singh cheema ਹੋਣਾਂ ਵੀ ਸੁਪਨੇ ਲੈ ਰਹੇ ਕਿ bhagwant mann ਜਿੱਦਣ ਹਟਾਤਾ ਅਗਲਾ CM ਮੈਂ ਹੀ ਆ।
ਮਤਲਬ ਇਸ ਤੋਂ ਇੱਕ ਇਸ਼ਾਰਾ ਇਹ ਕੀਤਾ ਗਿਆ ਕਿ ਅਸੀਂ ਅਜੇ ਵੀ ਜੀ ਹਜ਼ੂਰੀ ਉਸੇ ਤਰ੍ਹਾਂ ਕਰਦੇ ਰਵਾਂਗੇ।
ਅਸੀਂ ਗੁਲਾਮ ਆ, ਅਸੀਂ ਗੁਲਾਮ ਆ। ਕਿਸੇ ਇੰਡੀਆ ਦੇ ਵਿੱਚ ਸਟੇਟ ਦੇ ਵਿੱਚ ਕਦੇ MOU ਹੋਇਆ ਕਿਤੇ ਸਟੇਟ ਟੂ ਸਟੇਟ? ਕਿਹੜੀ ਨੌਲੇਜ ਸ਼ੇਅਰ ਕਰਨੀ ਆ? ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਇਹ 2015 ਤੇ 2014 ਦੇ ਵਿੱਚ ਜਦੋਂ 49 ਦਿਨ ਦੀ ਸਰਕਾਰ ਕਾਂਗਰਸ ਦੀ ਸਪੋਰਟ ਨਾਲ ਬਣੀ, ਉਦੋਂ ਅਰਵਿੰਦ ਕੇਜਰੀਵਾਲ ਕਿਹੜੀ ਸਰਕਾਰ ਚਲਾਉਂਦੇ? ਉਹ ਅਫਸਰਾਂ ਨੇ ਚਲਾਈ ਨਾ ਸਰਕਾਰ। ਫਿਰ 2015 ਦੇ ਵਿੱਚ ਜਦੋਂ ਫੁੱਲ ਮੈਜੋਰਟੀ 68 MLA ਆਂਦੇ ਤੇ ਅਰਵਿੰਦ ਕੇਜਰੀਵਾਲ ਨੂੰ 49 ਦਿਨ ਦਾ ਹੀ ਤਜਰਬਾ ਆ ਗਿਆ ਸੀ। ਯਾਰ ਇਹ IAS ਅਫਸਰਾਂ ਨੇ ਚਲਾਉਣੀ ਹੁੰਦੀ ਸਰਕਾਰ, ਉਹਨਾਂ ਨੇ ਕਹਿਣਾ ਕਿ ਅਸੀਂ ਪਾਲਿਸੀ ਬਣਾਉਣੀ ਆ, ਆਹ ਪਾਲਿਸੀ ਆ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ। narendra modi ਸਾਹਿਬ ਪਹਿਲੇ ਜੋ ਪ੍ਰਾਈਮ ਮਿਨਿਸਟਰ 2014 ਦੇ ਵਿੱਚ ਬਣੇ, ਉਹਨਾਂ ਦਾ ਵੀ ਤਜਰਬਾ ਹੀ, ਅਫਸਰ ਹੀ ਚਲਾਉਂਦੇ ਹੈਗੇ ਨੇ। ਇਹ ਤੇ ਡਰਾਮਾ ਇਦਾਂ ਦੇ ਕਿ ਉਹ ਅਸਲ ਦੇ ਵਿੱਚ arvind kejriwal ਸਾਹਿਬ ਹੁਣੀ ਇੱਥੇ ਲੱਤ ਰੱਖਣਾ ਚਾਹੁੰਦੇ ਸੀ ਆਪਣੇ ਕਿ ਸਾਡੀ ਲੱਤ ਉੱਪਰ ਰਵੇ। ਅੱਛਾ, ਜਿਹੜੀ ਨੌਲੇਜ ਸ਼ੇਅਰ ਕੀਤੀ, ਕੀ ਸਿੱਖਿਆ ਉਹਨਾਂ ਕੋਲ? ਪੰਜਾਬ ਦੀ ਤਸਵੀਰ ਬਦਲ ਗਈ 3 ਸਾਲਾਂ ਦੇ ਵਿੱਚ। 75,000 ਦਾ ਕਰਜ਼ਾ ਚੜ੍ਹਾਤਾ harpal singh cheema ਨੇ, ਬਤੌਰ ਫਾਈਨਾਂਸ ਮਿਨਿਸਟਰ ਤੇਰੀ ਜ਼ਿੰਮੇਵਾਰੀ। ਕੀ ਬਦਲਿਆ? ਨੌਲੇਜ ਸ਼ੇਅਰ ਕੀ ਲਈ ਆ? ਸ਼ਰਾਬ ਦੀ ਪਾਲਿਸੀ, ਸ਼ਰਾਬ ਦੀ ਪਾਲਿਸੀ ਪੰਜਾਬ 'ਚ ਲਾਗੂ ਕੀਤੀ, ਜਿਹਦੇ ਕਰਕੇ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਗਏ, ਮਨੀਸ਼ ਸਿਸੋਦੀਆ ਸਾਹਿਬ ਜੇਲ੍ਹ ਦੇ ਵਿੱਚ ਗਏ, ਸਤਿੰਦਰ ਜੈਨ ਹੁਣੀ ਜੇਲ੍ਹ 'ਚ ਗਏ, ਸੰਜੇ ਸਿੰਘ ਹੋਣੀ ਜੇਲ੍ਹ 'ਚ ਗਏ। ਮਤਲਬ ਨੌਲੇਜ ਸ਼ੇਅਰ ਇਹ ਸਿੱਖੀ ਨਾ ਤੁਸੀਂ। ਹਾਲੇ ਤੇ ਇਹਨਾਂ ਦੀਆਂ ਹੋਰ ਚੀਕਾਂ ਵੱਜਣੀਆਂ ਨੇ, ਕਿਉਂਕਿ ਅੱਗੇ ਸੀ ਇਹਨਾਂ ਦੀ ਸਰਕਾਰ, ਜੇਲ੍ਹ 'ਚੋਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਸੁਪਰੀਮ ਕੋਰਟ ਨੇ ਸ਼ਰਤਾਂ ਲਾ ਕੇ ਜ਼ਮਾਨਤ ਦਿੱਤੀ ਤੇ ਫਿਰ ਅਸਤੀਫਾ ਦਿੱਤਾ। ਹਾਲੇ ਇਹਨਾਂ ਦੀਆਂ ਫਾਈਲਾਂ ਦਿੱਲੀ ਖੁੱਲ੍ਹਣੀਆਂ ਨੇ। ਦਿੱਲੀ ਕੱਲਾ ਕੱਲਾ ਮੰਤਰੀ ਇਹਨਾਂ ਦਾ ਜੇਲ੍ਹ ਜਾਊਗਾ। ਹੁਣ ਬੜੇ ਹੁਣ ਲਿਖਣਗੇ ਕਰ। ਹੁਣ ਤੇ ਜੇ 46 ਕਰੋੜ ਜਿਹੜਾ ਮਹਿਲ ਆ, ਉਹਦੀ ਅਜੇ ਇਨਵੈਸਟੀਗੇਸ਼ਨ ਹੋਣੀ ਆ। ਕੱਲੇ ਕੱਲੇ ਐਮਐਲਏ, ਕੱਲੇ ਕੱਲੇ ਮੰਤਰੀ ਜਿਨ੍ਹਾਂ ਕੋਲ ਉੱਥੇ ਅਹੁਦੇ ਰਹੇ ਨੇ, ਹੁਣ ਕਿਉਂਕਿ ਬੀਜੇਪੀ ਸਰਕਾਰ ਆ, ਉਹਨਾਂ ਨੇ ਹੁਣ ਆਪਣਾ ਚੀਫ ਮਿਨਿਸਟਰ ਬਣਾ ਲੈਣਾ ਹੈਗਾ, ਫੁੱਲ ਮੈਜੋਰਟੀ ਆ। ਹੁਣ ਹਰ ਮਹਿਕਮੇ 'ਚੋਂ ਗੜਬੜੀਆਂ ਕੱਢਣ ਦੀ ਕੋਸ਼ਿਸ਼ ਕਰਨਗੇ, ਉਹ ਫਾਈਲਾਂ ਦੇ ਵਿੱਚ ਗੜਬੜੀਆਂ ਹੁੰਦੇ। ਇਸ ਕਰਕੇ ਉਹਨਾਂ ਨੇ ਫਸਟ ਟਾਈਮ ਇੰਡੀਅਨ ਹਿਸਟਰੀ ਦੇ ਵਿੱਚ ਨਵੀਂ ਸਰਕਾਰ ਆਉਣ ਤੇ ਉਹਨਾਂ ਨੇ ਸੈਕਟਰੀਏਟ ਹੀ ਸੀਲ ਕਰ ਦਿੱਤਾ। ਮਤਲਬ ਇਦਾਂ ਹਿੰਦੁਸਤਾਨ ਦੇ ਵਿੱਚ ਕਦੀ ਵਾਪਰਿਆ ਨਹੀਂ ਹੈਗਾ। ਮੰਨ ਲਓ ਉਦਾਹਰਨ ਦੇ ਤੌਰ ਤੇ ਪੰਜਾਬ ਦੇ ਵਿੱਚ 2022 ਦੇ ਵਿੱਚ ਚਰਨਜੀਤ ਚੰਨੀ ਮੁੱਖ ਮੰਤਰੀ, bhagwant mann ਸਾਹਿਬ ਆ ਗਏ, ਉਹਨਾਂ ਨੇ ਕੋਈ ਸੀਲ ਤਾਂ ਨਹੀਂ ਕੀਤਾ ਕਿ ਫਾਈਲਾਂ ਕੱਢ ਕੇ ਲੈ ਜਾਣਗੇ ਚੰਨੀ ਸਾਹਿਬ, ਪਰ ਉੱਥੇ ਉਹਨਾਂ ਨੂੰ ਡਾਊਟ ਸੀ ਕਿ ਕਿਤੇ ਕੇਜਰੀਵਾਲ ਦੀ ਟੀਮ ਜਿਹੜੀ ਹੈ ਨਾ, ਉਹ ਕਿਤੇ ਫਾਈਲਾਂ ਨਾ ਕੱਢ ਕੇ ਲੈ ਜਾਣ। ਤੇ ਅੱਜ ਦੇ ਜ਼ਮਾਨੇ 'ਚ ਜਿਹੜੀਆਂ ਫਾਈਲਾਂ ਵਾ ਟਰੈਸ਼ ਨਹੀਂ ਕੀਤੀਆਂ ਜਾ ਸਕਦੀਆਂ। ਤੁਸੀਂ ਉਹ ਪਾੜ ਪੂੜ ਕੇ ਸੁੱਟ ਨਾਲ ਨਹੀਂ ਲਿਜਾ ਸਕਦੇ, ਕਿਉਂਕਿ ਜ਼ਿਆਦਾ ਆਨਲਾਈਨ ਕੰਮ। ਹਾਲੇ ਤੇ ਉੱਥੇ ਹੋਰ ਗੜਬੜੀਆਂ, ਹਾਲੇ ਤੇ ਕਿਹੜੀ ਗੜਬੜੀ ਆਈ? 46 ਕਰੋੜ ਸ਼ੀਸ਼ ਮਹਿਲ, excise policy, ਹਾਲੇ ਤੇ ਹੈਲਥ ਦੇ ਵਿੱਚ ਵੀ ਨਿਕਲੂਗਾ ਨਾ, ਐਜੂਕੇਸ਼ਨ ਦੇ ਵਿੱਚ ਵੀ ਨਿਕਲੂ, ਬੜਾ ਕੁਝ ਨਿਕਲ ਗਏ। ਕਈ ਕਾਰਪੋਰੇਸ਼ਨ ਨੇ ਜਿਹੜੇ ਇੱਥੇ ਸੁਪਰ ਸੀਐਮ ਬਣ ਕੇ ਵਿਚਰਦੇ ਰਹੇ ਨੇ, ਉਹਨਾਂ ਦੇ ਹੀ ਬੋਰਡ ਦੇ ਵਿੱਚ ਹਜ਼ਾਰਾਂ ਕਰੋੜ ਦਾ ਘਾਟਾ, ਜਿਹੜੇ ਕੰਪੇਨ ਦੇ ਵਿੱਚ ਵੀ ਗੈਪ ਰਹੇ ਨੇ, ਉਹ ਸਾਰੇ ਅੰਦਰ ਖਾਤੇ ਹੁਣ ਬੀਜੇਪੀ ਨਾਲ ਮਿਲ ਚੁੱਕੇ ਹੈਗੇ ਨੇ। ਹੁਣ ਕਿਤੇ ਕੱਲਾ ਕੇਜਰੀਵਾਲ ਸਾਹਿਬ ਨਾ ਰਹਿ ਜਾਣ, ਬਾਕੀ ਸਾਰੇ ਬੀਜੇਪੀ 'ਚ ਜਾਣਗੇ। ਜਦੋਂ 2-3 ਮੰਤਰੀਆਂ ਨੂੰ ਉੱਥੇ ਹੱਥ ਪੈ ਗਿਆ ਤੇ ਬਾਕੀਆਂ ਨੇ ਬੀਜੇਪੀ 'ਚ ਸ਼ਾਮਲ ਹੋ ਜਾਣਾ, ਫਿਰ ਬੀਜੇਪੀ ਨੇ ਵਾਸ਼ਿੰਗ ਮਸ਼ੀਨ ਖੋਲ ਦੇਣੀ ਆ। ਤੇ ਜਿਹੜੇ 22 ਐਮਐਲਏ ਨੇ, ਇਹਨਾਂ 'ਚੋਂ ਜਿੱਦਾਂ ਅੱਜ ਦੇ ਇੱਕ ਘਰ ਛਾਪਾ ਪੈ ਗਿਆ, ਫਰਾਰ ਆ, ਬਾਈਆਂ 'ਚੋਂ ਵੀ ਕਈਆਂ ਨੇ ਵੇਖਿਓ ਬੀਜੇਪੀ 'ਚ ਸ਼ਾਮਲ ਹੋ ਜਾਣਾ ਗਾ। ਇਸ ਕਰਕੇ ਕੇਜਰੀਵਾਲ ਸਾਹਿਬ ਦਾ ਮਕਸਦ ਇਹ ਵੀ ਹੋ ਸਕਦਾ ਕਿ ਹੌਸਲਾ ਦਈਏ ਵੀ ਭੱਜਿਓ ਨਾ, ਤੁਹਾਨੂੰ ਤੋੜਨ ਦੇ ਯਤਨ ਕੀਤੇ ਜਾਣਗੇ। ਖਰੀਦਣ ਵਾਲੇ ਤੇ ਜਾਂਚ ਸ਼ੁਰੂ ਹੋ ਗਈ। ਦਿੱਲੀ ਦੀ ਐਂਟੀ ਕ੍ਰਾਈਮ ਬਿਊਰੋ ਨੇ 2 ਜਾਣਿਆਂ ਨੂੰ ਨੋਟਿਸ ਕੱਢਤਾ ਹੈਗਾ ਕਿ ਸਾਨੂੰ ਆ ਕੇ ਪ੍ਰੂਫ ਦਿਓ, ਕੇਜਰੀਵਾਲ ਸਾਹਿਬ ਔਰ ਸੰਜੇ ਸਿੰਘ ਨੂੰ। ਇਸ ਕਰਕੇ ਨੌਲੇਜ ਸ਼ੇਅਰ ਕਿੱਥੋਂ, ਤੁਸੀਂ ਕੀ ਸਿੱਖ ਲਿਆ ਨੌਲੇਜ ਸ਼ੇਅਰ? ਕਿਹੜੀ ਐਡੀ ਵੱਡੀ ਪ੍ਰਾਪਤੀ ਆ ਜਿਹੜੀ ਸਾਨੂੰ ਪੰਜਾਬ ਦੀ ਜਨਤਾ ਨੂੰ ਤੇ ਪੂਰੇ ਹਿੰਦੁਸਤਾਨ ਨੂੰ ਪਤਾ ਲੱਗਾ? ਉਸ ਨੌਲੇਜ ਸ਼ੇਅਰ ਨਾਲ ਪੰਜਾਬ ਨੂੰ ਕੀ ਫਾਇਦਾ ਹੈ? ਪੰਜਾਬ ਦਾ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ ਨੁਕਸਾਨ ਹੋਇਆ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਹੁਣ ਕਹਿੰਦੇ ਸੀ ਕਿ ਅਸੀਂ ਪੂਰੇ ਇੰਡੀਆ ਦਾ ਪੰਜਾਬ ਨੂੰ ਵਿਕਾਸ ਮਾਡਲ ਬਣਾਵਾਂਗੇ। ਤੇ 3 ਮਹੀਨੇ 3 ਸਾਲਾਂ ਦੇ ਵਿੱਚ ਕੀ ਤੁਹਾਨੂੰ ਕਿਤੇ ਹੱਥ ਬੰਨੇ ਸੀ ਤੁਹਾਡੇ? ਤੁਹਾਡਾ ਹੱਥ ਰੋਕੇ ਸੀ? ਹਰੇ ਪੈਨ ਤੁਹਾਡੇ ਕੋਲ, ਅਫਸਰ ਤੁਹਾਡੇ ਕੋਲ, ਸਰਕਾਰ ਤੁਹਾਡੇ ਕੋਲ, 3 ਸਾਲਾਂ 'ਚ ਪੰਜਾਬ ਦਾ ਵਿਕਾਸ ਮਾਡਲ ਕਿੱਥੇ ਬਣਿਆ ਹੈਗਾ?
ਇਹਨਾਂ ਨੇ ਇਸ ਤੋਂ ਪਹਿਲਾਂ ਵੀ ਬਹੁਤੀ ਵਾਰੀ ਅਜਿਹੀਆਂ ਸਟੇਟਮੈਂਟਸ ਦਿੱਤੀਆਂ ਨੇ aam aadmi party ਦੀ ਪੰਜਾਬ ਦੀ ਲੀਡਰਸ਼ਿਪ ਨੇ, ਜਿਵੇਂ ਆਪੋਜੀਸ਼ਨ 'ਚ ਬੈਠੇ ਹੁੰਦੇ ਆ ਕਿ ਅਸੀਂ ਕਰਾਂਗੇ, ਇਸ ਤਰ੍ਹਾਂ ਹੋਵੇਗਾ। ਜਿਵੇਂ ਜਦੋਂ ਤੁਸੀਂ ਸਰਕਾਰ ਦੇ ਵਿੱਚੋਂ, ਸੱਤਾ ਵਿੱਚੋਂ ਤੇ ਆਪੋਜੀਸ਼ਨ ਵਾਲੀਆਂ ਗੱਲਾਂ ਕਿਉਂ ਕਰਦੇ ਹੋ?
ਮਤਲਬ ਹੱਥ ਨਾ ਆਪਣੇ ਥੂ ਖੋੜੀ, ਮਤਲਬ ਸਰਕਾਰ ਨਹੀਂ ਚਲਾਉਣੀ ਆਉਂਦੀ ਮੋਟੇ ਰੂਪ ਦੇ ਵਿੱਚ। ਮਨੀਸ਼ ਸਿਸੋਦੀਆ ਜਾਂ arvind kejriwal ਜਾਂ ਅਤੀਸ਼ੀ ਜਾਂ ਹੋਰ ਕਿੰਨੇ ਕੀ ਇੰਟੈਲੀਜੈਂਟ ਸੀ, ਜਾਂ ਦਿੱਲੀ ਦੇ ਆਈਏਐਸ ਆਫੀਸਰ ਕਿੰਨੇ ਕੀ ਇੰਟੈਲੀਜੈਂਟ। ਸਾਡੇ ਪੰਜਾਬ 'ਚੋਂ ਆਈਏਐਸ ਆਫੀਸਰ ਨਹੀਂ ਇੰਟੈਲੀਜੈਂਟ, ਜਿਹੜੇ ਪਿਛਲੇ ਕਈ ਸਾਲਾਂ ਤੋਂ ਪੰਜਾਬ 'ਚ 30-30 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ, ਉਹ ਵੀ ਤਾਂ ਬੁੱਧੀਮਾਨ ਆ, ਉਹ ਵੀ ਤੇ ਇੰਡੀਆ ਲੈਵਲ ਤੇ ਜਿਹੜਾ ਸਿਵਲ ਸਰਵਿਸ ਦਾ ਐਗਜ਼ਾਮ ਕਰਕੇ ਆਈਏਐਸ ਬਣੇ ਨਾ, ਉਹਨਾਂ ਵੀ ਮਸੂਰੀ ਟ੍ਰੇਨਿੰਗ ਲਈ ਨਾ। ਦਿੱਲੀ ਵਾਲੇ ਵੀ ਤਾਂ ਮਸੂਰੀ ਲੈ, ਦਿੱਲੀ ਵਾਲੇ ਕਿਹੜੇ ਆਕਸਫੋਰਡ ਜਾਂ ਹਾਰਵਰਡ ਯੂਨੀਵਰਸਿਟੀ ਤੋਂ ਲੈ ਕੇ ਆਏ ਨੇ। ਮਤਲਬ ਸਾਡੇ ਪੰਜਾਬ ਦੇ ਅਫਸਰਾਂ ਨੂੰ ਤੁਸੀਂ ਨਿਕੰਮੇ ਦੱਸਣਾ ਸ਼ੁਰੂ ਕਰ ਦਿੱਤਾ ਸੀ। aam aadmi party ਦੇ ਐਮਐਲਏ ਤੇ ਨਿਕੰਮੇ ਹੋ ਸਕਦੇ ਨੇ ਕਿ ਤੁੱਕਾ ਲੱਗ ਗਿਆ, ਮੰਤਰੀ ਬਣ ਕੇ ਤੁੱਕਾ ਲੱਗ ਗਿਆ, ਪਰ ਅਫਸਰਾਂ ਦਾ ਤਾਂ ਨਹੀਂ ਤੁੱਕਾ ਲੱਗਾ। ਉਹ ਪੰਜਾਬ ਦੇ ਜਿਹੜੇ ਅਫਸਰ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਕੰਮ ਕਰਦੇ ਰਹੇ, ਉਹੀ ਅਕਾਲੀਆਂ ਦੀ ਸਰਕਾਰ ਦੇ ਵਿੱਚ ਕੰਮ ਕਰ ਰਹੇ। ਔਰ ਸਾਡੇ ਪੰਜਾਬ ਦੇ ਅਫਸਰ ਜਾ ਕੇ ਲੋੜ ਪੈਣ ਤੇ ਪੀਐਮ ਆਫਿਸ 'ਚ ਵੀ ਕੰਮ ਕਰਦੇ ਰਹੇ ਨੇ। ਪੀਐਮ ਆਫਿਸ 'ਚ ਤੇ ਕਾਬਲ ਆਫਿਸਰ ਹੀ ਜਾਂਦੇ ਨਾ ਜੀ। ਤੇ ਇਸ ਕਰਕੇ ਇਹ ਇਹਨਾਂ ਨੂੰ ਆਪ ਨਹੀਂ ਚਲਾਉਣਾ ਸਮਝ ਨਹੀਂ ਸੀ, ਹਾਲੇ ਤੱਕ ਵੀ ਨਹੀਂ ਸਿੱਖੇ ਹੈਗੇ। ਚਲੋ ਠੀਕ ਹੈ ਕਿ ਬੰਦਾ ਕਿਹੜਾ ਮਾਂ ਦੇ ਪੇਟ ਚੋਂ ਸਿੱਖ ਕੇ ਆਂਦਾ, ਤੁਹਾਨੂੰ ਹਾਲਾਤ ਸਿਖਾ ਦਿੰਦੇ ਨੇ। ਤੁਸੀਂ 3 ਸਾਲਾਂ 'ਚ ਸਿੱਖਿਆ ਕੀ? ਤੇ ਹੁਣ ਤੁਸੀਂ 36 ਮਹੀਨੇ ਤੁਹਾਡੇ ਗੁਜ਼ਰ ਚੁੱਕੇ ਨੇ। 36 ਮਹੀਨਿਆਂ ਦੇ ਵਿੱਚ ਤੇ ਰੰਗਲਾ ਪੰਜਾਬ ਬਣਿਆ ਨਹੀਂ, ਇੰਡੀਆ ਦਾ ਵਿਕਾਸ ਮਾਡਲ ਤੇ ਬਣਿਆ ਨਹੀਂ, ਤੇ ਹੁਣ 24 ਮਹੀਨਿਆਂ ਦੇ ਵਿੱਚ ਕੀ ਬਣਾ ਲੋਗੇ? ਔਰ ਦੂਜੀ ਗੱਲ, ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਦਾ ਰਿਜੈਕਟ ਕਰ ਦਿੱਤਾ, ਤੇ ਤੁਸੀਂ ਉਹੋ ਹੀ ਜਿਹੜਾ ਰਿਜੈਕਟ ਜਿਹੜਾ ਮਾਡਲ ਆ ਉਹ ਪੰਜਾਬ ਤੇ ਥੋਪਣਾ ਚਾਹੁੰਦੇ ਹੋ। ਇਸ ਕਰਕੇ ਇੱਕ ਸਾਰੀਆਂ ਉਹ ਕਹਿੰਦੇ ਨੇ ਖਿਆਲੀ ਪਕਾਓ ਜੇ ਨੇ ਪਕਾਓ ਕਰ ਰਹੇ, ਖਿਆਲੀ ਖਿਆਲ ਜੇ ਇਹ ਕਰ ਰਹੇ ਹੈਗੇ ਨੇ, ਅਜਿਹਾ ਕੁਛ ਨਹੀਂ। ਔਰ MOU ਕਿਵੇਂ ਕਰ ਸਕਦੇ ਹੋ ਤੁਸੀਂ?
ਔਰ ਇੱਕ
ਹਾਲੇ ਤੇ ਇਹ ਵੀ ਹੋ ਸਕਦਾ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਫਾਈਲਾਂ ਮਿਲ ਜਾਣੀਆਂ ਸੈਂਟਰ ਸਰਕਾਰ ਨੂੰ, ਦਿੱਲੀ ਬੀਜੇਪੀ ਸਰਕਾਰ ਨੂੰ। ਪੰਜਾਬ ਦੇ ਅਫਸਰ, ਪੰਜਾਬ ਦੇ ਪੋਲੀਟੀਸ਼ਨ ਹੁਣ ਇਹਨਾਂ ਵਾਸਤੇ ਕਿਹੜੇ ਭਾਅ ਵਿਕਦੀ ਹੈ, ਦੇਖਿਓ ਇਹ ਕਿੱਦਾਂ ਟੁੱਟ ਟੁੱਟ ਜਾਂਦੇ। ਇਹਨਾਂ ਦੇ ਵੇਖਿਓ ਹੁਣ ਛਾਪੇ ਪੈਣੇ ਹੈਗੇ ਨੇ, excise policy ਦੇ ਛਾਪੇ ਪੈਣਗੇ, ਅਫਸਰ ਤੇ ਮੈਨੇਜ ਕਰ ਲੈਣਗੇ, ਪੋਲੀਟੀਸ਼ਨ ਬੁਰੀ ਤਰ੍ਹਾਂ ਫਸਣਗੇ। ਹਜੇ ਤਾਂ ਬਹੁਤ ਕੁਝ ਹੋਣਾ ਹੈ। ਹੁਣ ਪਤਾ ਲੱਗੂ ਕਿ ਜਿਹੜਾ MOU ਕੀਤਾ ਹੈ ਨਾ, ਨੌਲੇਜ ਆਫ ਸ਼ੇਅਰਿੰਗ, ਹੁਣ ਵੇਖਿਓ ਇਹਨਾਂ ਵਾਸਤੇ ਕਿਹੜੇ ਭਾਅ ਵਿਕਦੀ ਹੈਗੀ ਆ। ਹੁਣ ਦੇਖੇ ਕਿ ਕਿਵੇਂ ਕੁਝ, ਕਿਉਂਕਿ ਉਹਨਾਂ ਕੋਲ ਫਾਈਲਾਂ ਸਰਕਾਰ, ਜਿਵੇਂ ਇਹਨਾਂ ਨੇ ਸਰਕਾਰ ਫਾਈਲਾਂ ਫਰੋਲ ਫਰੋਲ ਕੇ ਪਿਛਲੇ ਕਾਂਗਰਸ ਮੰਤਰੀਆਂ ਨੂੰ ਜੇਲ੍ਹ 'ਚ ਧੱਕਿਆ ਤੇ ਕਈਆਂ ਨਾਲ ਸੌਦੇ ਹੋ ਗਏ। ਹੁਣ ਸਿਆਸੀ ਤੌਰ ਤੇ ਸੌਦੇ ਇੱਥੇ ਵੀ ਹੋ ਗਏ ਨੇ। ਹੁਣ ਉੱਥੇ ਵੀ ਕਈ ਮੰਤਰੀ ਜਾਣਗੇ ਜੇਲ੍ਹ ਤੇ ਕਈ ਸਿਆਸੀ ਸੌਦੇ ਬੀਜੇਪੀ ਨਾਲ ਕਰਨਗੇ।
ਤੇ ਕੱਲ੍ਹ ਨੂੰ ਇੱਕ ਵਧੀਆ ਜੀ ਛੋਟੀ ਜੀ ਤੇ ਨਿੱਕੀ ਜੀ ਦਲੀਲ ਹੈ ਇਹਨਾਂ ਕੋਲ ਬਣੀ ਬਣਾਈ, ਉਹ ਵੀ ਕਹਿ ਦੇਣਗੇ ਕਿ ਹੁਣ ਫਿਰ ਦੇਖੋ ਜੀ ਕੇਂਦਰ ਧੱਕਾ ਕਰਦਾ ਸਾਡੇ ਨਾਲ, ਏਜੰਸੀਆਂ ਮਗਰ ਲਾਤੀਆਂ।
ਆ ਫਿਰ ਤੇ ਇੱਕ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਕੋਈ ਇੱਕ ਇੱਕ ਘੜਿਆ ਘੜਾਇਆ ਇੱਕ ਬਿਆਨ ਹੁੰਦਾ। ਪਰ ਉਹ ਸਵਾਲ ਠੀਕ ਹੈ ਕਿ ਤੇ ਤੁਸੀਂ ਵਿਜੀਲੈਂਸ ਦਾ ਕੀ ਕਰਦੇ ਰਹੇ ਪੰਜਾਬ ਦੇ ਵਿੱਚ? ਤੁਸੀਂ ਵਿਜੀਲੈਂਸ ਦੀ ਵੀ ਵਰਤੋਂ ਕੀਤੀ। ਹੁਣ ਪਿੱਛੇ ਜੇ ਇੱਕ ਆ ਜਿਹੜੀ ਪਰਸੋਂ ਚੌਥ ਦੀ ਚਿੱਠੀ ਜਿਹੜੀ ਆ, ਜਿਹੜੀ ਬਿਜਲੀ ਬੋਰਡ ਦੇ ਇੰਜੀਨੀਅਰ ਦੀ ਆ, ਤੇ ਪਿੱਛੇ ਜੇ ਤਿੰਨ ਚਾਰ ਅਫਸਰ ਫੜੇ ਗਏ ਨੇ, ਵਿਜੀਲੈਂਸ ਨੇ ਅਫਸਰ ਫੜੇ, ਉਹ ਅਫਸਰ ਛੱਡਣੇ ਪਏ ਨੇ। ਉਹ ਕੀ ਕਹਿੰਦੇ? ਕਹਿੰਦੇ ਅਸੀਂ ਪਾਰਟੀ ਫੰਡ ਇਕੱਠਾ ਕਰ ਰਹੇ ਸੀ। ਹੁਣ ਤੁਸੀਂ ਅਫਸਰਾਂ ਕੋਲੋਂ ਪਾਰਟੀ ਫੰਡ ਇਕੱਠਾ ਕਰਵਾ ਰਹੇ ਹੋ ਤੇ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਹੋਣਗੇ। ਅੱਜ ਹੀ ਕੋਈ ਇੱਕ ਆਫੀਸਰ ਦੱਸ ਰਿਹਾ ਸੀ ਕਿ ਪਤਾ ਨਹੀਂ ਕਿਹੜੇ ਜ਼ਿਲ੍ਹੇ ਦੇ ਵਿੱਚ ਇੱਕ ਬੰਦਾ ਫੋਰਚੂਨਰ ਕਢਵਾ ਕੇ ਤੇ ਕਹਿੰਦੇ ਸਾਰਾ ਟੱਬਰ ਮੱਥਾ ਟੇਕ ਆਉਂਦੇ ਆਪਾਂ। ਟੈਲੀਫੋਨ ਆ ਜਾਂਦਾ, ਗੁਰਦੁਆਰੇ ਨਹੀਂ ਗੱਡੀ ਜਾਂਦੀ, ਪਰਿਵਾਰ ਗੁਰਦੁਆਰੇ ਨਹੀਂ ਜਾਂਦਾ ਹੈਗਾ। ਫੋਨ ਆ ਜਾਂਦਾ ਹੈਗਾ ਕਿ ਫਲਾਣੇ ਗੁਰਦੁਆਰੇ 'ਚ ਤੁਸੀਂ ਜਾ ਰਹੇ ਹੋ ਤੇ ਉੱਥੇ ਸਾਡਾ ਬੰਦਾ ਖੜਾ ਹੋਊਗਾ, ਆਹ ਰੰਗ ਦੇ ਕੱਪੜੇ ਹੋਊਗਾ, ਪਤਾ ਨਹੀਂ 1 ਲੱਖ ਕਿ 5 ਲੱਖ ਰੁਪਈਆ ਮੰਗਿਆ। ਉਹਦੇ ਫੋਰਚੂਨਰ ਸੀ 5 ਲੱਖ, ਜੇ ਕੋਈ ਮਰਸਡੀ ਕਢਾ ਕੇ ਲੈ ਜਾਂਦਾ ਉਹਦੇ ਕੋਲ 15 ਲੱਖ ਮੰਗਣਾ ਸੀ। ਮਤਲਬ ਗੱਡੀਆਂ ਦੇ ਹਿਸਾਬ ਨਾਲ ਪੈਸੇ ਮੰਗੇ ਜਾ ਰਹੇ ਨੇ। ਇਹ ਪੰਜਾਬ ਦੇ ਹਰ ਤਰ੍ਹਾਂ ਵਪਾਰੀ, ਗੁਰਦਾਸਪੁਰ ਡਿਸਟ੍ਰਿਕਟ ਬਟਾਲੇ ਦੇ ਵਿੱਚ ਇੱਕ ਜ਼ਿਮੀਂਦਾਰ ਕਹਿੰਦਾ ਮੇਰੇ 100 ਕਿੱਲੇ ਸੀ, ਔਰ ਕੋਈ 1 ਕਰੋੜ ਰੁਪਏ ਦੀ ਫਿਰੌਤੀ ਹੈਗੀ। ਪ੍ਰਿੰਸੀਪਲਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਪਟਵਾਰੀਆਂ ਤੋਂ ਫਿਰੌਤੀਆਂ ਆ ਰਹੀਆਂ ਨੇ, ਤੇ ਫਿਰ ਕਿਵੇਂ ਰੰਗਲਾ ਕਿਵੇਂ ਪੰਜਾਬ ਬਣਾ ਦੋਗੇ? ਕਿਉਂਕਿ ਤੁਹਾਡਾ ਕੰਮ ਕਰਨ ਦਾ ਧਿਆਨ ਨਹੀਂ, ਸਿਰਫ ਨੈਗੇਟਿਵ ਪੋਲਿਟਿਕਸ ਕੀਤੀ 3 ਸਾਲਾਂ ਦੇ ਵਿੱਚ। ਜਿਸ ਕੰਮ ਵਾਸਤੇ ਪੰਜਾਬ ਦੀ ਜਨਤਾ ਨੇ ਆਪਣੇ ਪੱਗ ਦੇ ਲੜ ਤੁਹਾਨੂੰ ਬਣਾਇਆ ਸੀ, ਤੁਸੀਂ ਉਸ ਪੱਗ ਦੀ ਇੱਜ਼ਤ ਨਹੀਂ ਕੀਤੀ। ਤੁਸੀਂ ਦਿੱਲੀ ਬਸ ਹਾਜ਼ਰੀਆਂ ਭਰਦੇ ਰਹੇ, ਚੌਂਕੀਆਂ ਭਰਦੇ ਰਹੇ ਹੋ ਵੀ ਉੱਥੇ ਜਾ ਕੇ ਅਸੀਂ ਮੰਤਰੀ ਬਣ ਜਾਵਾਂਗੇ, ਉੱਥੇ ਜਾ ਕੇ ਮੁੱਖ ਮੰਤਰੀ ਬਣ ਜਾਵਾਂਗੇ।